ਹਾਂਜੀ, ਲੋ ਬਈ, ਇੱਕ ਕਬੂਤਰੀ ਉਡਾ ਤੀ ਹੈ ਤੇ ਧੁੱਪ ਅੱਜ ਬਹੁਤ ਸੋਹਣੀ ਹੈ। ਤੇ ਇੱਕ ਕਬੂਤਰੀ ਦੇ ਉਹ ਪੋਟੇ 'ਚ ਦਾਣੇ ਨਹੀਂ ਸੀ ਤੇ ਬਾਕੀਆਂ ਦੇ ਸਾਰਿਆਂ 'ਚ ਪੋਟਿਆਂ 'ਚ ਦਾਣੇ ਐ, ਤਾਂ ਕਰਕੇ ਆਪਾਂ ਨੇ ਉਹ ਉਡਾਉਣੇ ਨਹੀਂ ਮਿੱਤਰੋ। ਤੇ ਬਾਕੀ ਤੁਹਾਨੂੰ ਕੇਰਾਂ ਨਿਗਾਹ ਮਰਾ ਦਿੰਦੇ ਆ। ਲਓ ਜੀ, ਖੋਲ੍ਹ ਲਿਆ ਇਹ ਜਾਲ ਦਾ ਗੇਟ ਤੇ ਬਾਕੀ ਇਹ ਬੈਠੇ ਐ ਬੱਚੇ। ਠੀਕ ਹੈ ਜੀ, ਇਹ ਕਬੂਤਰ ਉਡਾਉਣਾ ਸੀ, ਇਹਦੇ ਵੀ ਪੋਟੇ 'ਚ ਦਾਣੇ ਆ, ਲੇਟ ਪਾਈ ਕੱਲ੍ਹ ਇਹਨਾਂ ਨੂੰ। ਤੇ ਬਾਕੀ ਇਹ ਬੱਚੇ ਬੈਠੇ ਐ, ਇਹ ਵੀ ਹੁਣ ਕੱਲ੍ਹ ਨੂੰ ਉਡਾਵਾਂਗੇ ਸਾਰੇ ਟੋਟਲੀ। ਤੇ ਦੇਖਦੇ ਆ ਮਿੱਤਰੋ, ਬਾਜੀ ਛੱਡਣੀ ਆਪਾਂ ਨੇ ਇੱਕ 7 ਤਰੀਕ ਨੂੰ। ਬਾਕੀ ਇਹ ਛੋਟੇ ਬੱਚੇ ਐ, ਆਹ ਕਬੂਤਰੀ ਦੇ ਵੀ ਦਾਣੇ ਨਹੀਂ, ਇਹ ਵੀ ਉਡਾ ਦੇਣੀ ਸੀ। ਬਾਕੀ ਇਹ ਛੋਟੇ ਬੱਚੇ ਐ, ਉਹ ਪੁਰਾਣੇ ਬੱਚੇ ਐ ਕੱਲੀ ਕੱਲੀ ਦੇ। ਤੇ ਇਹ ਵੀ ਨਵਾਂ ਬੱਚਾ ਏ। ਆਹ ਦੇਖੋ ਬੱਚੇ ਕਿਵੇਂ ਚੋਗਾ ਲੈਣ ਆ ਰਹੇ ਆ। ਆਇਓ, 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 ਆਇਓ। ਆਹ ਦੇਖੋ ਬਾਜ ਤੇ ਕਿਵੇਂ ਆਉਂਦੇ ਮਿੱਤਰੋ। ਤੇ ਬਸ ਹੁਣ ਇਹਨਾਂ ਨੂੰ ਅੰਦਰ ਬੰਦ ਕਰ ਦਿੰਦੇ ਆ ਤੇ ਚੱਲਦੇ ਆ ਮਿੱਤਰੋ ਫਿਰ ਉੱਪਰ। ਉੱਪਰ ਜਾਂਦੇ ਆ, ਇਹਨਾਂ ਨੂੰ ਦਾਣਾ ਪਾਣੀ ਪਾਵਾਂਗੇ ਬਾਅਦ ਚ। ਦਾਣਾ ਪਾ ਕੇ ਛਤਰੀ ਤੇ ਬਿਠਾ ਦਾਂਗੇ। ਉੱਪਰ ਵਾਲਿਆਂ ਨੂੰ ਜਾ ਕੇ ਇੱਕ ਵਾਰ ਕੇਰਾਂ ਦਾਣਾ ਪਾ ਦਈਏ, ਫਿਰ ਦੇਖਦੇ ਆ। ਬਾਕੀ ਛਤਰੀਆਂ ਖੜੀਆਂ ਏ, ਬੱਚਿਆਂ ਨੂੰ ਬਿਠਾ ਦਾਂਗੇ। ਤੇ ਹੁਣ ਚੱਲਦੇ ਆ ਮਿੱਤਰੋ, ਪਹਿਲਾਂ ਆਪਾਂ ਉੱਪਰ ਕਬੂਤਰਾਂ ਕੋਲੇ, ਉਹਨਾਂ ਨੂੰ ਦਾਣਾ ਪਾਣੀ ਪਾ ਦਈਏ। ਬਾਕੀ ਇੱਕ ਕਬੂਤਰੀ ਉਡਾਤੀ ਏ, ਉਹ ਵੀ ਤੁਹਾਨੂੰ ਦਿਖਾ ਦਿੰਦੇ, ਇੱਥੇ ਹੀ ਫਿਰਦੀ ਹੋਊਗੀ, ਇੱਧਰ ਹੀ ਫਿਰਦੀ ਹੋਊਗੀ ਸੀ। ਇਹ ਨਹੀਂ ਹੈ, ਇਹ ਟੌਰੀ ਵਾਲਾ ਪਤਾ ਨਹੀਂ ਕਿਹਦਾ ਫਿਰਦਾ ਏ। ਠੀਕ ਹੈ ਜੀ, ਤੇ ਬਾਕੀ ਆਪਣੇ ਵਾਲੀ ਕਬੂਤਰੀ ਇਹ ਫਿਰਦੀ, ਇਹ ਜਾਂਦੀ। ਤੇ ਠੀਕ ਹੈ ਮਿੱਤਰੋ, ਚੱਲਦੇ ਆਂ ਜੀ ਹੁਣ ਉੱਪਰ, ਉੱਪਰ ਜਾ ਕੇ ਦਾਣੇ ਪਾ ਦਈਏ। ਲਓ ਜੀ, ਤੇ ਇੱਧਰ ਕਬੂਤਰੀਆਂ ਨੇ ਆਂਡੇ ਧਰੇ ਨਹੀਂ ਹਾਲ ਤੱਕ ਜੋੜੀਆਂ ਨੇ, ਤੇ ਇਹਨਾਂ ਨੂੰ ਖੋਲ੍ਹ ਦਿੰਦੇ ਆ ਬਾਹਰ, ਪਾਣੀ ਪੂਣੀ ਪੀ ਲੂੰਗੇ, ਪਾਣੀ ਰੱਖ ਦਿੰਦੇ ਆ। ਤੇ ਇੱਧਰ ਜਿੰਦਾ ਖੋਲ੍ਹ ਲਈਏ ਤੇ ਬਾਕੀ ਇਹਨਾਂ ਨੂੰ ਦਾਣਾ ਪਾਣੀ ਪਾ ਦਈਏ। ਬੱਚੇ ਕੱਢੇ ਵੇ ਇੱਧਰ ਚਾਰ, ਚਾਰ ਕਿ ਤਿੰਨ, ਤਿੰਨ ਹੈ, ਤਿੰਨ ਬੱਚੇ ਇੱਧਰ ਹੈ ਤੇ ਇੱਕ ਬੱਚਾ ਦੂਸਰੇ ਖੁੱਡੇ 'ਚ ਹੈ। ਬਾਕੀ ਜਿਹੜੇ ਇਹ ਅੰਡੇ ਧਰੇ ਹੋਏ ਆ, ਇਹਨਾਂ ਚੋਂ ਬੱਚੇ ਨਿਕਲ ਜੂਗੇ ਮਿੱਤਰੋ 5 ਤਰੀਕ ਨੂੰ। ਤੇ ਬਾਕੀ ਇੱਧਰ ਅੰਡੇ ਧਰੇ ਹੋਏ ਆ, ਠੀਕ ਹੈ ਜੀ, ਇੱਧਰ ਅੰਡੇ ਧਰੇ ਹੋਏ ਆ। ਤੇ ਇਹ ਜੋੜੀ ਨੇ ਨਹੀਂ ਦਿੱਤੇ ਹਲੇ ਤੱਕ ਅੰਡੇ, ਇਹਨੇ ਨਹੀਂ ਦਿੱਤੇ। ਇਹਦੇ ਚੋਂ ਬੱਚੇ ਪਹਿਲਾਂ ਹੀ ਨਿਕਲ ਜੂਗੇ ਮੇਰੇ ਖਿਆਲ ਦੇ 30 ਤਰੀਕ ਦੇ ਆਸ-ਪਾਸ ਨਿਕਲ ਜੂਗੇ। ਤੇ ਬਾਕੀ ਪਾਣੀ ਰੱਖ ਦਈਏ ਹੁਣ ਇਹਨਾਂ ਨੂੰ, ਦੂਸਰੇ ਕਬੂਤਰਾਂ ਨੂੰ ਕਰ ਦਈਏ ਬੰਦ, ਟੋਲੀਆਂ ਦੀ ਤਾਕੀਆਂ ਖੋਲ੍ਹ ਦਈਏ।
ਲਓ ਜੀ, ਬੱਲਬ ਕਰ ਦਈਏ ਬੰਦ। ਠੀਕ ਹੈ ਜੀ, ਇਹਨਾਂ ਨੂੰ ਵੀ ਕੱਢ ਦਈਏ ਬਾਹਰ। ਆ ਜਾਊਂਗੇ ਆਪਣਾ ਘੁੰਮ ਫਿਰ ਕੇ, ਪਾਣੀ ਪੂਣੀ ਪੀ ਕੇ ਦੁਬਾਰੇ ਬੰਦ ਕਰ ਦਾਂਗੇ। ਤੇ ਆ ਜਾਣ ਦੋ ਇਹਨਾਂ ਨੂੰ ਬਾਹਰ ਤੇ ਆਪਾਂ ਚੱਲਦੇ ਆ ਮਿੱਤਰੋ ਹੁਣ ਬਾਹਰ। ਬਾਕੀ ਤਾਜ਼ਾ ਪਾਣੀ ਧੋ ਕੇ ਭਰ ਦਿੰਦੇ ਆ ਇਹਨਾਂ ਨੂੰ, ਖੁੱਡੇ 'ਚ ਰੱਖ ਦਾਂਗੇ। ਇਹਨਾਂ ਨੂੰ ਥੋੜਾ ਬਹੁਤਾ ਚੁਗ ਲੈਣ ਦੋ। ਬਸ ਚੁਗਣ ਤੋਂ ਬਾਅਦ ਇਹਨਾਂ ਨੂੰ ਵੀ ਬੰਦ ਕਰਕੇ ਪਾਣੀ ਪੂਣੀ ਪੀ ਕੇ ਤੇ ਇੱਧਰ ਦਾਣਾ ਰੱਖ ਦਾਂਗੇ। ਤੇ ਬਾਕੀ ਇੱਧਰ ਤੁਹਾਨੂੰ ਬੱਚਾ ਦਿਖਾਉਂਦੇ ਆ, ਬੱਚਾ ਹੋ ਗਿਆ ਕਾਫੀ ਬੜਾ। ਲਓ ਜੀ, ਬਾਕੀ ਇਹਨੇ ਜੋੜੀ ਨੇ ਅੰਡੇ ਵੀ ਦੇ ਤੇ। ਇਹ ਹੈ ਜੀ ਬੱਚਾ, ਕਾਫੀ ਬੜਾ ਹੋ ਗਿਆ। ਬਈ ਇਹਨੂੰ ਵੀ ਹਫ਼ਤਾ ਕੁ ਹੋਰ ਰੱਖਾਂਗੇ ਉੱਪਰ, ਉਸ ਤੋਂ ਬਾਅਦ ਨੀਚੇ ਲੈ ਜਾਂਗੇ ਗਜਾਉਣ ਲਈ। ਤੇ ਬਹਿਣ ਦੋ ਇਹਨੂੰ। ਤੇ ਚੱਲਦੇ ਆ ਹੁਣ ਮਿੱਤਰੋ ਬਾਹਰ ਆਪਾਂ, ਦਾਣਾ ਰੱਖ ਦਈਏ ਇਹਨਾਂ ਨੂੰ ਫਿਰ। ਲਓ ਜੀ, ਬਾਕੀ ਓਕੇ ਆ ਮਿੱਤਰੋ, ਕਬੂਤਰੀ ਉਡਾਤੀ ਹੈ। ਬਾਕੀ ਬੱਚੇ ਕੱਲ੍ਹ ਨੂੰ ਉਡਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਆ ਫਿਰ ਕੱਲ੍ਹ ਨੂੰ। ਬਸ ਹੁਣ ਵਿਹਲੇ ਜਿਹੇ ਹੋ ਜਾਈਏ, ਫਿਰ ਵਲੌਗ ਡੇਲੀ ਪਾਇਆ ਕਰਾਂਗੇ। ਬਾਕੀ ਖਾਣ ਲੱਗ ਗਏ ਦਾਣੇ ਦੂਣੇ, ਖਾਣ ਦੋ ਇਹਨਾਂ ਨੂੰ। ਹਾਂਜੀ, ਲਓ ਬਾਈ ਮਿੱਤਰੋ, ਕਬੂਤਰੀ ਆ ਗਈ ਹੈ ਉੜ ਕੇ, ਤਕਰੀਬਨ 1-1:30 ਵੱਜ ਗਿਆ ਏ। ਤੇ ਬਾਕੀ ਬੱਚੇ ਬੈਠੇ ਆ ਛਤਰੀਆਂ ਦੇ, ਇਹਨਾਂ ਨੂੰ ਬੈਠੇ ਰਹਿਣ ਦਾਂਗੇ। ਤੇ ਹੁਣ ਚੱਲਦੇ ਆਂ ਜੀ ਆਪਾਂ ਨੀਚੇ, ਬਹਿਣ ਦੋ ਇਹਨਾਂ ਨੂੰ, ਬਸ ਇਦਾਂ ਹੀ ਗਿੱਜੂਗੇ ਇਹ ਬੱਚੇ ਆਪਣੇ। ਓਕੇ ਹੈ। ਲਓ ਵੀ ਮਿੱਤਰੋ, ਬੱਚੇ ਕਰਤੇ ਅੰਦਰ, ਠੀਕ ਹੈ ਜੀ। ਤੇ ਤੁਹਾਨੂੰ ਨਿਗਾਹ ਮਰਾ ਦਈਏ ਕੇਰਾਂ। ਬਾਕੀ ਕਬੂਤਰਾਂ ਨੂੰ ਪਾਤੇ ਆ ਦਾਣੇ ਇਹਨਾਂ ਨੂੰ, ਤੇ ਬਸ ਇਹੀ ਛੋਟੇ ਬੱਚੇ ਰਹਿ ਗਏ ਆ ਦਾਣੇ ਖਾਣੇ ਤੋਂ। ਇਹਨਾਂ ਨੂੰ ਦਾਣੇ ਪਾਣੇ ਰਹਿ ਗਏ ਆ, ਬਾਕੀ ਸਭ ਨੂੰ ਪਾਤੇ ਆ। ਤੇ ਉਹ ਕਬੂਤਰੀ ਨੂੰ ਵੀ ਪਾ ਦਈਏ ਦਾਣੇ, ਜਿਹੜੀ ਉੱਡ ਕੇ ਆਈ ਹੈ, ਪਾਣੀ ਖਿੱਚ ਗਈ ਉਹ। ਤੇ ਫਿਰ ਚੱਲਦੇ ਆਂ ਜੀ ਉੱਪਰ, ਟਾਈਮ ਹੋ ਗਿਆ 3 ਵਜੇ ਦਾ। ਤੇ ਦਾਣੇ ਹਜਮ ਕਰ ਗਈ ਇਹ। ਟਰੇ ਚੱਕ ਲਈਏ, ਇਹਨੂੰ ਪਾ ਦਈਏ ਦਾਣੇ ਮਿੱਤਰੋ, ਫਿਰ ਚੱਲਦੇ ਆ ਉੱਪਰ ਦਾਣੇ ਪਾਉਣ। ਲੋ ਬਈ ਮਿੱਤਰੋ, ਇਹ ਕਬੂਤਰੀ ਨੂੰ ਰੱਖਦੇ ਆ ਦਾਣੇ, ਬਸ ਚੱਲਦੇ ਆ ਹੁਣ ਉੱਪਰ ਵਾਲੇ ਕਬੂਤਰਾਂ ਨੂੰ ਦਾਣੇ ਲੈ ਕੇ। ਤੇ ਫਿਰ ਅੱਜ ਮੱਕੀ ਵੱਢਣੀ ਹੈ, ਖੇਤ ਨੂੰ ਜਾਣਾ ਹੈ, ਕੰਮ ਨਿਬੇੜੀਏ ਫਟਾਫਟ ਤੇ ਚੱਕ ਲਈਏ ਦਾਣੇ। ਲਓ ਜੀ, ਚੱਕ ਲਿਆ ਦਾਣੇ ਤੇ ਚੱਲਦੇ ਆ ਉੱਪਰ ਕਬੂਤਰਾਂ ਨੂੰ ਦਾਣੇ ਪਾਉਣ ਤੇ ਕੰਮ ਨਿਬੇੜੀਏ, ਫਿਰ ਜਾਣਾ ਹੈ ਆਪਾਂ ਨੇ ਖੇਤ ਨੂੰ। ਮੱਕੀ ਵੱਢਣ ਲੱਗ ਗਏ ਆ ਬਈ ਇਹ, ਤੇ ਡਨ ਕਰੀਏ ਕੰਮ। ਲਓ ਜੀ, ਆ ਗਏ ਆ ਉੱਪਰ। ਤੇ ਬੋਰਡ ਪਤਾ ਨਹੀਂ ਕਿਵੇਂ ਗਿਰ ਗਿਆ ਹਵਾ ਨਾਲ। ਤੇ ਖੋਲ ਦਈਏ ਇਹਨਾਂ ਨੂੰ, ਡੋਲੀ ਵਾਲੇ ਕਬੂਤਰਾਂ ਨੂੰ ਸਭ ਤੋਂ ਪਹਿਲਾਂ। ਲਓ ਜੀ, ਆ ਗਏ ਆ ਬਾਹਰ।
ਤੇ ਬਾਕੀ ਹੁਣ ਟਰੇ ਦਈਏ ਝਾੜ, ਠੀਕ ਹੈ ਜੀ। ਤੇ ਖਾਨਾ ਖੋਲ੍ਹਣਾ ਏ, ਬੱਚਿਆਂ ਨੂੰ ਚੋਗਾ ਦੇ ਦੂੰਗੇ। ਤੇ ਪਾਣੀ ਦਾ ਡਰਿੰਕਰ ਭਰਨਾ ਏ ਆਪਾਂ ਦੁਬਾਰੇ ਤਾਜ਼ਾ। ਤੇ ਇਹਨਾਂ ਨੂੰ ਪਾਣੀ ਰੱਖ ਦਈਏ, ਪਹਿਲਾਂ ਪਾਣੀ ਪੀ ਲੂੰਗੇ। ਤੇ ਬੱਦਲ ਹੋ ਗਿਆ ਫੇਰ ਮਿੱਤਰੋ, ਆਪਾਂ ਦੇਖਦੇ ਆਂ ਬਾਜੀ ਛੱਡਾਂਗੇ। ਉਹ ਕਬੂਤਰੀ ਜਿਹਨੂੰ ਹੁਣ ਦਾਣੇ ਪਾਏ ਐ, ਸਲਾਹ ਬਣਦੀ ਐ ਬਾਜੀ ਛੱਡ ਲਾਂਗੇ ਭਾਦੋਂ ਦੀ ਇੱਕ ਦੋ। ਤੇ ਲਓ ਜੀ, ਖਾਣ ਤੋਂ ਬਸ ਇਹਨਾਂ ਨੂੰ ਦਾਣੇ ਦੂਣੇ ਪਾ ਦਈਏ ਦੋਨੋਂ ਖੁੱਡਿਆਂ 'ਚ। ਚੱਲਦੇ ਆਂ ਫਿਰ ਮਿੱਤਰੋ ਆਪਾਂ ਖੇਤ ਨੂੰ। ਲੋ ਬਾਈ ਮਿੱਤਰੋ, ਕਬੂਤਰਾਂ ਨੂੰ ਪਾਤੇ ਆ ਦਾਣੇ ਤੇ ਇੱਧਰ ਵੀ ਖੁੱਡੇ 'ਚ ਪਾਤੇ ਆ ਤੇ ਇੱਧਰ ਰਹਿ ਗਏ, ਇੱਧਰ ਪਾ ਦਾਂਗੇ। ਤੇ ਮਿੱਤਰੋ ਕਰੋ ਮੌਸਮ ਚੈੱਕ, ਮੌਸਮ ਹੋ ਗਿਆ ਐਨ ਪੂਰਾ ਬੱਦਲ ਵਾਲਾ। ਤੇ ਕਬੂਤਰ ਆਪਾਂ ਨੇ ਇੱਕ ਉਡਾਇਆ ਏ, ਖੁੱਲ੍ਹ ਜੂਗਾ। ਇਹ ਫਿਰਦਾ, ਇਹ ਫਿਰਦਾ। ਇਹ ਥੋੜ੍ਹਾ ਜਿਹਾ ਨਾ ਚੱਲਿਆ ਵਾ ਨਹੀਂ ਹੈ ਹਲੇ, ਇਹਨੂੰ ਕੱਢੇ ਕਰਾਂਗੇ। ਲਓ ਜੀ ਮਿੱਤਰੋ, ਐਨ ਪੂਰਾ ਸ਼ਾਹ ਕਾਲਾ ਹੋ ਗਿਆ, ਬੱਦਲ ਪੂਰਾ ਫੁੱਲ ਐਨ ਹੋ ਗਿਆ। ਇੱਧਰ ਨੂੰ ਵੀ ਬੱਦਲ ਪੂਰਾ ਹੋ ਗਿਆ ਤੇ ਇੱਧਰ ਵੀ ਬੱਦਲ ਮਿੱਤਰੋ ਪੂਰਾ ਏ। ਤੇ ਦੇਖਦੇ ਆਂ ਮੀਂਹ ਪੈਂਦਾ ਕਿ ਨਹੀਂ। ਕਬੂਤਰ ਢੱਕ ਕੇ ਜਾਣਾ ਪੈਣਾ ਖੇਤ ਨੂੰ ਵੀ ਕਿਤੇ ਪਿੱਛੇ ਤੋਂ ਆ ਜਾਵੇ ਮੀਂਹ ਤੇ ਕਬੂਤਰ ਆਪਣੇ ਭਿੱਜ ਜਾਵੇ, ਬੱਚੇ ਭਿੱਜ ਜਾਵੇ। ਤੇ ਨੀਚੇ ਤੋਂ ਬੱਚੇ ਚੱਕ ਕੇ ਬੱਚਿਆਂ ਨੂੰ ਕਰਨਾ ਪੈਣਾ ਡੋਲੀ 'ਚ ਤੇ ਉਹਨਾਂ ਨੂੰ ਦਾਣੇ ਪਾਣੇ ਪੈਣੇ ਆ। ਤੇ ਬਾਕੀ ਇਹਨੂੰ ਕਬੂਤਰ ਨੂੰ ਫਿਰੀ ਜਾਣ ਦਾਂਗੇ, ਇਹ ਫਿਰਦਾ। ਠੀਕ ਹੈ ਜੀ, ਤੇ ਬਾਕੀ ਓਕੇ ਆ ਮਿੱਤਰੋ। ਕਬੂਤਰਾਂ ਨੂੰ ਖਾ ਲੈਣ ਦੋ ਦਾਣੇ, ਬਸ ਹੁਣ ਬੰਦ ਕਰ ਦਾਂਗੇ ਥੋੜ੍ਹੀ ਦੇਰ ਤੱਕ ਇਹਨਾਂ ਨੂੰ ਦਾਣੇ ਪਾਣੀ ਖਿਲਾ ਕੇ। ਤੇ ਕੱਲ੍ਹ ਨੂੰ ਉਡਾਵਾਂਗੇ ਨਵੇਂ ਬੱਚੇ, ਠੀਕ ਹੈ ਜੀ। ਤੇ ਠੀਕ ਹੈ ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਲਾਜ਼ਮੀ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦਾ ਜਲਦ ਨੋਟੀਫਿਕੇਸ਼ਨ ਮਿਲ ਸਕੇ। ਮਿਲਦੇ ਆਂ ਜੀ ਮਿੱਤਰੋ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਨਾਲ। ਧੰਨਵਾਦ, ਗੁੱਡ ਬਾਏ, ਲਵ you ਜੱਟੋ।